ਬਹੁਤ ਹੀ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਅੱਜ ਬੜਾ ਮਾਣ ਹੈ ਕਿ Mla ਸਾਹਿਬ ਦੇ ਪਿੰਡ ਵਿੱਚ ਅਸੀਂ ਪੁੱਜੇ ਹਾਂ ਤੇ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਮਿਲਦਾ ਪਿਆ। ਵਿਸ਼ਾ ਬਹੁਤ ਗੰਭੀਰ ਹੈਗਾ। ਸਭ ਤੋਂ ਪਹਿਲਾਂ ਮੈਂ ਆਪਣੀ ਗੱਲ ਸ਼ੁਰੂ ਕਰਾਂ, ਸਭ ਤੋਂ ਪਹਿਲਾਂ ਮੈਂ ਪੰਚਾਇਤ ਨੂੰ ਵਧਾਈ ਦੇਣਾ ਚਾਹੁੰਦਾ ਇਹਨਾਂ ਦੇ ਚੁਣੇ ਜਾਣ 'ਤੇ, ਤੇ Mla ਸਾਹਿਬ ਦੇ ਅਗਵਾਈ ਥੱਲੇ ਇਸ ਇਲਾਕੇ ਦੇ ਵਿੱਚ ਬੜੀਆਂ ਹੀ ਸੁਚੱਜੀਆਂ ਚੋਣਾਂ ਜਿਹੜੀਆਂ ਪੰਚਾਇਤ ਦੀਆਂ ਕਰਾਈਆਂ ਸੀ। ਇਹ ਦੱਸਦੇ ਹੋਏ ਮਾਣ ਮਹਿਸੂਸ ਹੁੰਦਾ ਹੈ। ਤੁਸੀਂ ਬਹੁਤ ਸਾਰੀਆਂ ਖਬਰਾਂ ਅਖਬਾਰਾਂ 'ਚ ਪੜ੍ਹਦੇ ਹੋ, ਪਰ ਇਹ ਇੱਕ ਇਹੋ ਜਿਹਾ ਹਲਕਾ ਵਾ ਜਿੱਥੇ ਸਭ ਨੂੰ ਚੋਣ ਲੜਨ ਦਾ ਮੌਕਾ ਦਿੱਤਾ ਗਿਆ। ਤੁਸੀਂ ਵੋਟਾਂ ਪਾਈਆਂ, ਆਪਣੀ ਮਰਜ਼ੀ ਦੇ ਨਾਲ ਆਪਣੀ ਪੰਚਾਇਤ ਚੁਣੀ ਹੈ। ਤਾਂ ਸਾਡੇ ਅਫਸਰਾਂ ਵਾਸਤੇ ਇਹੀ ਮਾਣ ਵਾਲੀ ਗੱਲ ਹੁੰਦੀ ਹੈ ਵੀ ਅਸੀਂ ਕਾਨੂੰਨ ਨੂੰ ਲਾਗੂ ਕਰੀਏ। ਤਾਂ ਤੁਸੀਂ ਵੋਟਾਂ ਪਾਈਆਂ, ਜਿਵੇਂ ਦਹੀਂ ਰਿੜਕਦੇ ਹਾਂ ਆਪਾਂ, ਤਾਂ ਉਹਦੇ ਵਿੱਚ ਸਰਵਉੱਤਮ ਚੀਜ਼ ਕੀ ਹੁੰਦੀ ਆ? ਮੱਖਣ ਹੁੰਦਾ ਹੈ, ਉਹ ਉੱਪਰ ਆ ਜਾਂਦਾ ਰਿੜਕੇ 'ਤੇ। ਇਹ ਇਸੇ ਤਰੀਕੇ ਨਾਲ ਇਹ ਜਿਹੜੇ ਨੁਮਾਇੰਦੇ ਚੁਣਦੇ ਹਾਂ ਆਪਾਂ, ਇਹ ਸਰਵਉੱਤਮ ਹੁੰਦੇ ਨੇ, ਪਿੰਡ ਵਿੱਚ ਸਭ ਤੋਂ ਵਧੀਆ ਹੁੰਦੇ ਨੇ। ਇਹਨਾਂ ਨੂੰ ਤੁਸੀਂ ਚੁਣ ਕੇ ਅੱਗੇ ਲੈ ਕੇ ਆਉਂਦੇ ਹੋ ਤਾਂ ਫਿਰ ਇਹਨਾਂ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਵੀ ਇਹ ਫਿਰ ਪਿੰਡਾਂ ਦਾ ਵਿਕਾਸ ਕਰਨ, ਜਿਹੜਾ ਕਿ ਇਹਨਾਂ ਨੇ ਆਉਂਦੇ ਸ਼ੁਰੂ ਕੀਤਾ। ਆ ਪਿੰਡ ਦੇ ਵਿੱਚ ਜਿਹੜੀਆਂ ਗ੍ਰੈਫਿਟੀਜ਼ ਬਣਦੀਆਂ ਪਈਆਂ, ਜਿਹੜੀਆਂ ਤੁਸੀਂ ਪੇਂਟਿੰਗਸ ਦੇਖੀਆਂ ਨੇ, ਜਿਹੜੀਆਂ ਤਰ੍ਹਾਂ ਤਰ੍ਹਾਂ ਦਾ ਸੰਦੇਸ਼ ਦੇ ਰਹੀਆਂ ਨੇ, ਨਾ ਕੇਵਲ ਇਹ ਪਿੰਡ ਨੂੰ ਸੁੰਦਰ ਬਣਾ ਰਹੀਆਂ ਨੇ, ਬਲਕਿ ਇਹ ਇੱਕ ਸੰਦੇਸ਼ ਦੇ ਰਹੀਆਂ ਨੇ। ਇੱਕ Mla ਸਾਹਿਬ ਦਾ ਬੜਾ ਵੱਡਾ ਸੁਚੱਜਾ ਉਪਰਾਲਾ ਵਾ। ਇਸ ਪਿੰਡ ਤੋਂ ਇੱਕ ਸੇਧ ਦੇਣ ਦੀ ਕੋਸ਼ਿਸ਼ ਹਲਕੇ ਨੂੰ ਕੀਤੀ ਜਾ ਰਹੀ ਹੈ। ਮੈਂ ਇਹਦੀਆਂ ਫੋਟੋਆਂ ਖਿੱਚ ਕੇ DC ਸਾਹਿਬ ਨੂੰ ਭੇਜੀਆਂ ਤਾਂ ਉਹਨਾਂ ਨੇ ਤੁਰੰਤ ਇਹਦਾ ਨੋਟਿਸ ਲਿਆ। ਉਹਨਾਂ ਨੇ ਕਿਹਾ ਵੀ ਇਹ ਬੜਾ ਚੰਗਾ ਉਪਰਾਲਾ, ਵੀ ਆਪਾਂ ਬਰਨਾਲੇ ਵਿੱਚ ਵੀ ਕਿਉਂ ਨਾ ਲਾਗੂ ਕਰੀਏ ਇਹਨੂੰ। ਤਾਂ ਉਹ ਆਉਣ ਵਾਲੇ ਦਿਨਾਂ 'ਚ ਕੋਸ਼ਿਸ਼ ਕਰਨਗੇ ਵੀ ਪੁਲਾਂ ਦੇ ਥੱਲੇ ਜਾਂ ਜਿਹੜੇ ਸਾਡੇ ਬਿਰਧ ਆਸ਼ਰਮ ਨੇ ਜਾਂ ਕੋਈ ਹੋਰ ਸਰਕਾਰੀ ਸੰਸਥਾਵਾਂ ਨੇ, ਉੱਥੇ ਇਸ ਤਰੀਕੇ ਦੀਆਂ ਗ੍ਰੈਫਿਟੀਜ਼ ਬਣਾਈਆਂ ਜਾਣ। ਤਾਂ ਇਹ ਇੱਕ Mla ਸਾਹਿਬ ਦਾ, ਗ੍ਰਾਮ ਪੰਚਾਇਤ ਦਾ ਇੱਕ ਉਪਰਾਲਾ ਵਾ, ਜਿਹਦੇ ਨਾਲ ਇਹ ਪੂਰੇ ਜ਼ਿਲ੍ਹੇ ਨੂੰ ਇੱਕ ਸੰਦੇਸ਼ ਤੇ ਸੇਧ ਦੇਣ ਦੀ ਕੋਸ਼ਿਸ਼ ਕਰ ਰਹੇ, ਜਿਹਦੇ ਲਈ ਵਧਾਈ ਦੇ ਪਾਤਰ ਨੇ। ਉਸ ਤੋਂ ਬਾਅਦ ਮੈਂ ਇਹ ਕਹਿਣਾ ਚਾਹੁੰਦਾ ਹੈਗਾ ਵੀ ਆਪਾਂ ਇੱਕ ਬੜੀ ਇਤਿਹਾਸਕ ਧਰਤੀ ਤੇ ਬੈਠੇ ਹਾਂ। ਤੁਹਾਨੂੰ ਸਾਰਿਆਂ ਨੂੰ ਇਹ ਪਤਾ ਹੈਗਾ, ਜਦੋਂ ਸਿੱਖ ਲੜਦੇ ਕੁੱਪ ਤੋਂ, ਰਹੀੜੇ ਤੋਂ ਚੱਲੇ ਬਰਨਾਲੇ ਵੱਲ ਨੂੰ, ਤਾਂ ਇਸੇ ਇਲਾਕੇ ਚੋਂ ਲੰਘੇ ਉਹ। ਤਾਂ ਕਿੰਨੀਆਂ ਕੁਰਬਾਨੀਆਂ ਦਿੱਤੀਆਂ, ਸਿੱਖਾਂ ਦੇ ਪਰਿਵਾਰ ਨਾਲ ਸੀਗੇ। ਸਿੱਖ ਲੜਦੇ ਲੜਦੇ ਉਹਨਾਂ ਨੂੰ ਸੈਂਟਰ 'ਚ ਲੈ ਕੇ, ਗੱਭੇ ਲੈ ਕੇ ਤੁਰੇ ਜਾਂ ਲੜ ਰਹੇ ਨੇ। ਫੌਜਾਂ ਆਲੇ ਦੁਆਲੇ ਲੱਖਾਂ ਦੀ ਗਿਣਤੀ ਵਿੱਚ ਪਈਆਂ ਨੇ ਉਹਨਾਂ ਨੂੰ, ਪਰ ਉਹਨਾਂ ਦੀ ਗਿਣਤੀ ਬੜੀ ਥੋੜ੍ਹੀ ਸੀਗੀ। ਪਰ ਉਹ ਸਿਰੜੀ ਬੰਦੇ ਸੀਗੇ, ਸਾਡੇ ਜਿਹੜੇ ਪੁਰਖੇ ਸੀਗੇ, ਸਾਡੇ ਜਿਹੜੇ ਵੱਡੇ ਵਡੇਰੇ ਸੀਗੇ, ਉਹ ਸਿਰੜੀ ਸੀਗੇ ਬੜੇ।
ਹੁਣ ਉਹਨਾਂ ਨੇ ਕਰਿਆ ਕੀ? ਲੜਾਈ ਤਾਂ ਉਹਨਾਂ ਦੀ ਹੈ ਨਹੀਂ ਸੀ, ਲੜਕੀਆਂ ਕਿਸੇ ਦੀਆਂ ਲੈ ਗਏ, ਪਰ ਲੜਾਈ ਉਹ ਲੜਦੇ ਪਏ, ਕੁਰਬਾਨੀ ਉਹ ਦੇ ਰਹੇ ਨੇ, ਜਾਨਾਂ ਆਪਣੀਆਂ ਉਹ ਦੇ ਰਹੇ ਨੇ। ਧੱਕਾ ਕਿਸੇ ਨਾਲ, ਜਜੀਆ ਕਿਸੇ ਤੋਂ ਵਸੂਲ ਕਰਦੇ ਵਪਾਰੀਆਂ ਤੋਂ, ਪਰ ਲੜਦੇ ਸਿੱਖ ਪਏ ਨੇ। ਗੱਲ ਕੀ ਸੀਗੀ ਵੀ ਜ਼ੁਲਮ ਦੇ ਖਿਲਾਫ ਜਿਹੜਾ ਹੈਗਾ ਉਹ ਇਸ ਕੌਮ ਨੂੰ ਗੁੜ੍ਹਤੀ ਹੈ ਵੀ ਜ਼ੁਲਮ ਦੇ ਖਿਲਾਫ, ਧੱਕੇ ਦੇ ਖਿਲਾਫ, ਬੇਇਨਸਾਫੀ ਦੇ ਖਿਲਾਫ ਆਵਾਜ਼ ਸਾਨੂੰ ਗੁਰੂ ਸਾਹਿਬ ਨੇ ਜਦ ਖਾਲਸਾ ਸਿਰਜਿਆ ਸੀਗਾ ਤਾਂ ਉਦੋਂ ਹੀ ਗੁੜ੍ਹਤੀ ਵਿੱਚ ਇਹ ਦਿੱਤੀ ਸੀ ਵੀ ਆਪਾਂ ਜ਼ੁਲਮ ਦੇ ਖਿਲਾਫ ਲੜਾਈ ਲੜਨੀ ਹੈ, ਸਮਾਜ ਦੇ ਵਿੱਚ ਕੁਰੀਤੀਆਂ ਦੇ ਖਿਲਾਫ ਲੜਾਈ ਲੜਨੀ ਹੈ। ਤਾਂ ਸਮਾਜ ਵਿੱਚ ਕੁਰੀਤੀਆਂ ਕਿਹੜੀਆਂ ਸੀਗੀਆਂ? ਜਾਤ ਪਾਤ ਸੀਗੀ, ਊਚ ਨੀਚ ਸੀ, ਅਮੀਰ ਗਰੀਬ। ਗੁਰੂ ਸਾਹਿਬ ਨੇ ਸਾਰਿਆਂ ਨੂੰ ਅੰਮ੍ਰਿਤ ਪਿਆ ਕੇ ਇੱਕ ਕਰਤਾ। ਤਾਂ ਕੁਰੀਤੀਆਂ ਦੇ ਖਿਲਾਫ ਲੜਾਈ ਜਿਹੜੀ ਸਾਡੇ ਸਭ ਤੋਂ ਵੱਡੇ ਪੁਰਖੇ ਗੁਰੂ ਸਾਹਿਬ ਨੇ, ਸਾਹਿਬ ਸ੍ਰੀ ਗੁਰੂ ਗੁਰੂ ਨਾਨਕ ਦੇਵ ਜੀ, ਉੱਥੋਂ ਸ਼ੁਰੂ ਹੁੰਦੀ ਹੈ ਤੇ ਆਪਾਂ ਇਹਨੂੰ ਲੜਦੇ ਹੀ ਤੁਰੇ ਆਉਂਦੇ ਹਾਂ। ਪਰ ਸਮੇਂ ਦੇ ਨਾਲ ਸਮਾਜ ਦੇ ਵਿੱਚ ਨਿਘਾਰ ਆਇਆ। ਸਿੱਖ ਧਰਮ ਜਿਹੜਾ ਸੀਗਾ, ਆਪਾਂ ਇਹ ਕਹਿੰਦੇ ਹਾਂ ਵੀ ਹਿੰਦੂ ਧਰਮ ਦੇ ਵਿੱਚ ਕੁਰੀਤੀਆਂ ਨੂੰ ਮੁੱਖ ਰੱਖ ਕੇ ਜਿਹੜਾ ਇਹਦੀ ਸਾਜਨਾ ਹੋਈ। ਹਿੰਦੂ ਧਰਮ ਵਿੱਚ ਜਿਹੜੀਆਂ ਕੁਰੀਤੀਆਂ ਸੀਗੀਆਂ ਉਹ ਹਜ਼ਾਰਾਂ ਸਾਲਾਂ ਦੇ ਵਿੱਚ ਆਈਆਂ, ਪਰ ਸਾਡੇ ਵਿੱਚ 300-400 ਸਾਲ ਦੇ ਵਿੱਚ ਹੀ ਕਿੰਨੀਆਂ ਵੱਡੀਆਂ ਕੁਰੀਤੀਆਂ ਆ ਗਈਆਂ। ਕਿਹੋ ਜਿਹੀਆਂ ਆਪਾਂ ਗੱਲਾਂ ਪੜ੍ਹਦੇ ਹਾਂ, ਬੱਚੇ ਆਪਣੇ ਮਾਂ-ਬਾਪ ਨੂੰ ਕੁੱਟੀ ਜਾਂਦੇ ਨੇ, ਮੁੰਡੇ ਜਿਹੜੇ ਬੱਚੇ ਨਸ਼ੇ ਦੇ ਟੀਕੇ ਲਾ ਕੇ ਟੀਕੇ ਸਮੇਤ ਹੀ ਮਰੀ ਜਾਂਦੇ ਨੇ। ਕਈ ਜਗ੍ਹਾ ਇੰਨੀਆਂ ਦਰਦਨਾਕ ਤਸਵੀਰਾਂ ਸਾਹਮਣੇ ਆਉਂਦੀਆਂ ਵੀ ਟੀਕਾ ਨਾੜਾਂ ਦੇ ਵਿੱਚ ਫਸਿਆ ਹੋਇਆ ਤੇ ਬੱਚਾ ਮਰਿਆ ਪਿਆ ਵਾ। ਤਾਂ ਇਹੋ ਜਿਹੇ ਹਾਲਾਤ ਜਿਹੜੇ ਆਪਣੇ ਬਣੇ ਤੇ ਆਪਾਂ ਕਿਸ ਤਰੀਕੇ ਦਾ ਸਮਾਜ ਜਿਹੜਾ ਹੈਗਾ ਉਹ ਸਿਰਜ ਰਹੇ ਹਾਂ। ਪਿੰਡਾਂ ਵਿੱਚ ਜਾਂਦੇ ਹਾਂ, ਉਹ ਕਹਿੰਦੇ ਜੀ ਸਾਨੂੰ ਘੇਰ ਲੈਣਗੇ, ਘੇਰ ਲੈਣਗੇ ਤਾਂ ਆਪਾਂ ਫਿਰ ਉੱਦਣ ਵੀ ਘੇਰੀ ਜਾਣਾ ਜਿੱਦਣ ਆਪਣੇ ਘਰੇ ਨਸ਼ਾ ਆ ਵੜਿਆ। ਆਪਣਾ ਰੁਝਾਨ ਕੀ ਹੈ? ਖਬਰ ਆਉਂਦੀ ਆ ਵੀ ਬਰਨਾਲੇ ਨਸ਼ਾ ਵਿਕਦਾ, ਆਪਾਂ ਨੂੰ ਕੋਈ ਤਕਲੀਫ ਨਹੀਂ ਹੁੰਦੀ, ਆਪਾਂ ਕਹਿੰਦੇ ਹਾਂ ਵੀ ਬਰਨਾਲੇ ਵਿਕਦਾ ਹੋਊ, ਆਪਾਂ ਨੂੰ ਕੀ ਹੈ। ਫਿਰ ਖਬਰ ਆਉਂਦੀ ਆ ਵੀ ਨਸ਼ਾ ਤਾਂ ਮਹਿਲ ਕਲਾਂ 'ਚ ਵੀ ਵਿਕਣ ਲੱਗ ਗਿਆ, ਫਿਰ ਆਪਾਂ ਨੂੰ ਤਕਲੀਫ ਨਹੀਂ ਹੁੰਦੀ ਵੀ ਮਹਿਲ ਕਲਾਂ ਤਾਂ ਦੂਰ, ਆਪਾਂ ਨੂੰ ਕੀ ਹੈ। ਫਿਰ ਆਪਾਂ ਨੂੰ ਪਤਾ ਲੱਗਦਾ ਵੀ ਪੰਡੋਰੀ 'ਚ ਵੀ ਨਸ਼ਾ ਆ ਵੜਿਆ, ਫਿਰ ਵੀ ਆਪਾਂ ਨੂੰ ਤਕਲੀਫ ਨਹੀਂ ਹੁੰਦੀ, ਆਪਾਂ ਕਹਿੰਦੇ ਹਾਂ ਵੀ ਸਾਡੇ ਪਿੰਡ 'ਚ ਆ, ਸਾਨੂੰ ਕੀ ਹੈ। ਫਿਰ ਇੱਕ ਦਿਨ ਇਹ ਖਬਰ ਆ ਵੜਦੀ ਹੈ ਵੀ ਸਾਡੇ ਗਲੀ ਵਿੱਚ ਵੀ ਕੁਛ ਮੁੰਡੇ ਇਹੋ ਜਿਹੇ ਨੇ ਜਿਹੜੇ ਨਸ਼ਾ ਕਰਨ ਲੱਗ ਗਏ, ਆਪਾਂ ਨੂੰ ਫਿਰ ਵੀ ਤਕਲੀਫ ਨਹੀਂ ਹੁੰਦੀ ਵੀ ਗੁਆਂਢੀਆਂ ਦਾ ਮੁੰਡਾ, ਆਪਾਂ ਨੂੰ ਕੀ ਹੈ। ਫਿਰ ਜਿੰਨਾ ਚਿਰ ਆਪਣਾ ਬੱਚਾ ਨਹੀਂ ਇਸ ਦਲਦਲ 'ਚ ਫਸ ਜਾਂਦਾ, ਉਨਾ ਚਿਰ ਆਪਾਂ ਨੂੰ ਤਕਲੀਫ ਨਹੀਂ ਹੁੰਦੀ ਹੈਗੀ। ਪਰ ਫਿਰ ਉਸ ਵੇਲੇ ਕੋਈ ਕਾਰਵਾਈ ਕਰਨ ਦਾ ਫਾਇਦਾ ਨਹੀਂ ਹੁੰਦਾ ਹੈਗਾ। ਉਦੋਂ ਬੱਚਾ ਜਿਹੜਾ ਹੈਗਾ ਕਈ ਵਾਰੀ ਬਹੁਤ ਦੂਰ ਉਸ ਰਸਤੇ 'ਤੇ ਲੰਘ ਜਾਂਦਾ ਜਿੱਥੇ ਵਾਪਸ ਮੁੜਨਾ ਮੁਸ਼ਕਲ ਹੋ ਜਾਂਦਾ ਹੈ।
ਸੋ ਗੁਰੂ ਸਾਹਿਬ ਕਹਿੰਦੇ, ਆਗੇ ਤੇ ਜੋ ਚੇਤੀਏ ਤਾਂ ਕਾਇਤ ਮਿਲੇ ਸਜਾਏ। ਗੁਰੂ ਸਾਹਿਬ ਦਾ ਹੁਕਮ ਹੈ, ਜੇ ਕਿਸੇ ਚੀਜ਼ ਬਾਰੇ ਆਪਾਂ ਪਹਿਲਾਂ ਹੀ ਸੁਚੇਤ ਹੋ ਜਾਂਦੇ ਹਾਂ ਤਾਂ ਫਿਰ ਆਪਾਂ ਨੂੰ ਸਜ਼ਾ ਨਹੀਂ ਮਿਲਦੀ ਹੈਗੀ ਉਹਦੀ। ਤਾਂ ਆਪਾਂ ਨੂੰ ਸੁਚੇਤ ਹੋਣ ਦੀ ਲੋੜ ਹੈ। ਸਰਕਾਰ ਜਿਹੜੀ ਹੈਗੀ ਆ ਉਹ ਪਹਿਲੀ ਵਾਰ ਇਹ ਯਤਨ ਕਰਦੀ ਪਈ ਆ ਸੁਹਿਰਦ। ਕਹਿਣ ਨੂੰ ਤਾਂ ਬਿਆਨ ਬੂਨ ਆਉਂਦੇ ਰਹੇ ਆ, ਅਸੀਂ ਵੀ ਨੌਕਰੀਆਂ 'ਚ ਤੁਰੇ ਆਉਂਦੇ ਹਾਂ, ਆਖਰੀ ਪੜਾਅ 'ਤੇ ਪਹੁੰਚ ਕੇ ਸੁਣਦੇ ਕਹਿੰਦੇ ਵੀ ਇਹ ਜੀ ਨਸ਼ਾ ਬੰਦ ਹੋਣਾ ਚਾਹੀਦਾ। ਪਰ ਨਸ਼ੇ ਵਾਸਤੇ ਜਿਹੜੇ ਸੁਹਿਰਦ ਯਤਨ ਨੇ, ਜਿਹ 'ਚ ਇੱਕੋ ਏਜੰਡਾ ਵਾ ਵੀ ਨਸ਼ੇ ਨੂੰ ਬੰਦ ਕਰਨਾ, ਇਹ ਬਹੁਤ ਘੱਟ ਹੋਇਆ। ਅਤੇ ਜੇ ਹੋਇਆ ਵਾ ਤਾਂ ਪਿੰਡਾਂ ਨੂੰ ਇਸ ਗੱਲ ਦਾ ਫਾਇਦਾ ਉਠਾਉਣਾ ਚਾਹੀਦਾ। ਹੁਣ ਸਾਰੇ ਅਫਸਰਾਂ ਨੂੰ ਸਰਕਾਰ ਨੇ ਦਬੱਲਿਆ ਹੋਇਆ ਵੀ ਨਸ਼ਾ ਭਾਈ ਖਬਰਦਾਰ ਰਹੋ। ਫਿਰ ਪਿੰਡਾਂ ਵਾਲੇ ਜੇ ਮੂਹਰੇ ਸਹਿਯੋਗ ਨਹੀਂ ਕਰਨਗੇ ਤਾਂ ਫਿਰ ਅਫਸਰ ਵੀ ਇਕੱਲੇ ਕੀ ਕਰਨਗੇ? ਇਹ ਤਾਂ ਰਲ ਮਿਲ ਕੇ ਕਰਨ ਵਾਲੇ ਕੰਮ ਹੁੰਦੇ ਨੇ। ਸਮਾਜ ਦੇ ਵਿੱਚ ਅਫਸਰ ਤੁਹਾਡੀ ਸੇਵਾ ਵਾਸਤੇ ਲੱਗੇ ਨੇ। ਸਾਨੂੰ ਤਨਖਾਹ ਜਿਹੜੀ ਹੈਗੀ ਤੁਹਾਡੀ ਸੇਵਾ ਦੀ ਮਿਲਦੀ ਆ। ਤੁਸੀਂ ਹੈਗੇ ਆ ਤਾਂ ਅਸੀਂ ਹੈਗੇ ਆ, ਤੁਹਾਡੇ ਬਿਨਾਂ ਸਾਡਾ ਵੀ ਕੋਈ ਵਜੂਦ ਨਹੀਂ ਹੈ। ਤਾਂ ਇਸ ਕਰਕੇ ਇਹੋ ਜਿਹੇ ਵੇਲੇ ਜੇ ਕੁਰੀਤੀ ਜਿਹੜੀ ਹੈਗੀ ਆ ਉਹ ਪਿੰਡਾਂ 'ਚੋਂ ਕੱਢੀ ਜਾ ਸਕਦੀ ਆ ਤਾਂ ਸਾਨੂੰ ਯਤਨ ਕਰਨਾ ਚਾਹੀਦਾ, ਸਾਨੂੰ ਅਫਸਰਾਂ ਦੇ ਨਾਲ ਸਹਿਯੋਗ ਕਰਨਾ ਚਾਹੀਦਾ। ਕਿਉਂਕਿ ਇਹ ਜਿਹੜੀਆਂ ਕੁਰੀਤੀਆਂ ਨੇ ਇਹਦੇ ਵਿੱਚ ਇਕੱਲਾ ਜਿਹੜਾ ਹੈਗਾ ਉਹ ਬਾਹਰਲੇ ਲੋਕਾਂ ਦਾ ਹੀ, ਸਮਗਲਰਾਂ ਦਾ, ਇਕੱਲੇ ਨਸ਼ਾ ਤਸਕਰਾਂ ਦਾ ਹੀ ਯੋਗਦਾਨ ਨਹੀਂ ਹੁੰਦਾ, ਮਾਂ ਬਾਪ ਦਾ ਵੀ, ਪਰਿਵਾਰਾਂ ਦਾ ਵੀ ਇੱਕ ਹਿੱਸਾ ਹੁੰਦਾ। ਜਦੋਂ ਉਹ ਅਵੇਸਲੇ ਹੋ ਜਾਂਦੇ ਨੇ, ਆਪਣੇ ਬੱਚਿਆਂ ਪ੍ਰਤੀ ਅਵੇਸਲੇ ਹੋ ਜਾਂਦੇ ਨੇ, ਉਹਨਾਂ ਨੂੰ ਧਿਆਨ ਨਹੀਂ ਰਹਿੰਦਾ ਵੀ ਸਾਡਾ ਬੱਚਾ ਰਾਤ ਭਰ ਕੀ ਕਰਦਾ ਰਿਹਾ, ਬਾਹਰ ਕਿਉਂ ਫਿਰਦਾ, ਟਾਈਮ ਸਿਰ ਕਿਉਂ ਨਹੀਂ ਆ ਰਿਹਾ, ਉਹਦੀਆਂ ਜੇਬਾਂ 'ਚੋਂ ਕੀ ਨਿਕਲ ਰਿਹਾ, ਉਹ ਕਿਹੜੇ ਬੱਚਿਆਂ ਨਾਲ ਉੱਠਦਾ ਬੈਠਦਾ। ਪੁਰਾਣੇ ਸਮੇਂ ਦੀ ਗੱਲ ਆ, ਮੇਰੇ ਤਾਇਆ ਜੀ ਹੁੰਦੇ ਸੀਗੇ, ਪੁਰਾਣੀ ਗੱਲ ਹੈ, ਪਿੰਡ ਰਹਿੰਦੇ ਸੀ ਅਸੀਂ। ਤਾਂ ਉਹਨਾਂ ਨੇ ਕਹਿਣਾ ਚੌੜ ਦੇ ਵਿੱਚ ਵੀ ਠੰਡ ਆ ਬੜੀ, ਬੱਚਿਆਂ ਨੂੰ ਬਰਾਂਡੀ ਦੇ ਦਿਓ ਇੱਕ ਇੱਕ ਆਪਣਾ। ਉਹ ਬਰਾਂਡੀ ਕਿਹੜੇ ਵੇਲੇ ਸ਼ਰਾਬ ਦੇ ਵਿੱਚ ਤਬਦੀਲ ਹੋ ਗਈ ਉਹਨਾਂ ਪਰਿਵਾਰਾਂ ਨੂੰ ਪਤਾ ਨਹੀਂ ਲੱਗਿਆ। ਉਹ ਬੱਚੇ ਜਿਹੜੇ ਸਾਡੇ ਰਿਸ਼ਤੇਦਾਰੀ 'ਚ ਭਰਾ ਲੱਗਦੇ ਸੀ, ਅਸੀਂ ਤਾਂ ਕੁਦਰਤੀ ਸ਼ਹਿਰ 'ਚ ਆ ਗਏ, ਸਾਡੇ ਮਾਂ-ਬਾਪ ਨੇ ਇਹ ਸਿਆਣਪ ਕਰ ਲਈ, ਪਰ ਉਹ ਫਿਰ ਇਸ ਗੱਲ 'ਚ ਅੱਗੇ ਵੱਧ ਗਏ ਬਰਾਂਡੀ ਤੋਂ, ਫਿਰ ਉਹ ਪਿੱਛੇ ਨਹੀਂ ਮੁੜ ਸਕੇ ਅਤੇ ਅੰਤ ਜਿਹੜਾ ਹੈਗਾ ਮੌਤ ਦੇ ਰੂਪ ਵਿੱਚ ਸਾਹਮਣੇ ਆਉਂਦਾ। ਆਪਣੀ ਉਂਗਲ 'ਤੇ ਵੀ ਜੇ ਕੋਈ ਪਾਣੀ ਪਾਉਂਦਾ ਰਹੇ, ਆਪਣੇ ਹੱਥ ਵੀ ਜੇ ਕੋਈ ਪਾਣੀ ਦੇ ਵਿੱਚ ਰਹਿ ਜਾਣ ਤਾਂ ਉਹ ਗਲਣੇ ਸ਼ੁਰੂ ਹੋ ਜਾਂਦੇ ਨੇ। ਤੁਸੀਂ ਇਹ ਹਿਸਾਬ ਲਾਓ ਵੀ ਜੇ ਤੇਜ਼ਾਬ ਆਪਾਂ ਆਪਣੇ ਅੰਦਰ ਸਿੱਟਦੇ ਪਏ ਹਾਂ ਤਾਂ ਉਹ ਸਰੀਰ ਦਾ ਕੀ ਹਾਲ ਕਰੂ। ਹੈ ਤਾਂ ਮਾਸ ਹੀ ਹੈ, ਅੰਦਰ ਵੀ ਮਾਸ ਆ ਅਤੇ ਬਾਹਰ ਵੀ ਮਾਸ ਹੈਗਾ। ਜੇ ਬਾਹਰੋਂ ਹੱਥ ਪਏ ਸਾਦੇ ਪਾਣੀ ਦੇ ਵਿੱਚ ਗਲ ਜਾਂਦੇ ਨੇ ਤਾਂ ਫਿਰ ਜੇ ਤੇਜ਼ਾਬ ਸਿੱਟਾਂਗੇ ਅੰਦਰ ਫਿਰ ਸਾਡਾ ਕੀ ਬਣੂਗਾ? ਜੇ ਨਸ਼ੇ ਸਿੱਟਾਂਗੇ, ਕੈਮੀਕਲ ਪਾਵਾਂਗੇ ਅੰਦਰ ਤਾਂ ਕੀ ਕਰੂਗਾ? ਅੰਦਰ ਹੁਣ ਆਪਾਂ ਨੂੰ ਨਜ਼ਰ ਨਹੀਂ ਆਉਂਦਾ, ਬਾਹਰ ਆਪਾਂ ਨੂੰ ਹੱਥ ਗਲਦੇ ਨਜ਼ਰ ਆ ਜਾਂਦੇ ਨੇ, ਅੰਦਰ ਨਜ਼ਰ ਨਹੀਂ ਆਉਂਦਾ, ਗਲਦਾ ਅੰਦਰ ਵੀ ਪਿਆ ਵਾ।
ਤੁਹਾਨੂੰ ਲੱਗਦਾ ਹੈਗਾ ਵੀ ਤੁਸੀਂ ਸ਼ਰਾਬ ਪੀਂਦੇ ਹੋ ਜਾਂ ਇਹ ਨਸ਼ੇ ਕਰਦੇ ਹੋ, ਅਸਲ ਵਿੱਚ ਤਾਂ ਆਪਾਂ ਸਪਿਰਿਟ ਹੀ ਪੀ ਰਹੇ ਹਾਂ। ਸ਼ਰਾਬ ਜਿਹੜੀ ਆਪਣੇ ਨਸੀਬ ਵਿੱਚ ਨਹੀਂ ਹੈ। ਸ਼ਰਾਬ ਬਹੁਤ ਵੱਡੀ ਮਹਿੰਗੀ ਚੀਜ਼ ਹੈਗੀ ਆ। ਆਪਾਂ ਤਾਂ ਵੱਖ-ਵੱਖ ਲੇਬਲਾਂ ਥੱਲੇ ਸਪਿਰਿਟ ਪੀਂਦੇ ਪਏ ਹਾਂ। ਸਪਿਰਿਟ ਜਿਹੜੀ ਹੈਗੀ ਆ ਉਹ ਮੌਤ ਦਾ ਕਾਰਨ ਬਣਦੀ ਆ, ਹੋਰ ਉਹਦੇ ਵਿੱਚ ਕੁਝ ਵੀ ਹੈ ਨਹੀਂ ਗਾ ਕੱਢਣ ਨੂੰ। ਪੁਰਾਣੇ ਸਮਿਆਂ 'ਚ ਗੁਰੂ ਸਾਹਿਬ ਜਿਹੜੀ ਸੀ ਜਦੋਂ ਯਾਤਰਾ ਕਰਦੇ ਸੀਗੇ ਤਾਂ ਪੁਰਾਣੇ ਰਾਜੇ ਜਿਹੜੇ ਸੀ ਵਗਾਰ ਕਰਾਉਂਦੇ ਸੀਗੇ, ਵਗਾਰ ਲਈ ਬੰਦੇ ਫੜ ਲੈਂਦੇ ਸੀਗੇ। ਉਹਨਾਂ ਨੇ ਗੁਰੂ ਸਾਹਿਬ ਨੂੰ ਵੀ ਕਿਤੇ ਉੱਥੇ ਗ੍ਰਿਫਤਾਰ ਕੀਤਾ। ਬਾਬਰ ਦੇ ਮੂਹਰੇ ਜਦੋਂ ਗੁਰੂ ਸਾਹਿਬ ਗਏ ਤਾਂ ਬਚਨ ਬਿਲਾਸ ਉੱਥੇ ਹੋਏ ਉਹਦੇ ਗੁਰੂ ਸਾਹਿਬ ਦੇ, ਤਾਂ ਉਹ ਬੜਾ ਪ੍ਰਭਾਵਿਤ ਹੋਇਆ। ਉਹਨੇ ਕਿਹਾ ਵੀ ਇਹ ਤਾਂ ਰੱਬੀ ਰੂਹ ਨੇ ਵੀ ਬੜਾ ਮਾੜਾ ਕੰਮ ਹੋਇਆ, ਇਹਨਾਂ ਨੂੰ ਤੁਸੀਂ ਇਦਾਂ ਕਰਿਆ। ਤਾਂ ਬਚਨ ਬਿਲਾਸ ਜਦੋਂ ਹੋਏ ਗੁਰੂ ਸਾਹਿਬ ਦੇ ਤਾਂ ਉਹਨੇ ਕਿਹਾ ਵੀ ਮਹਾਂਪੁਰਖਾਂ ਨੂੰ ਅੱਛੇ ਪਦਾਰਥ ਪੇਸ਼ ਕਰੋ, ਇਹ ਤਾਂ ਬੜੀ ਵੱਡੀ ਗਲਤੀ, ਵਧੀਆ ਖਾਣਾ ਲਿਆਓ। ਫਿਰ ਉਹਨੇ ਮਨ 'ਚ ਸੋਚਿਆ, ਜਿਵੇਂ ਆਪਾਂ ਆਪਣੇ ਚੱਲਦਾ ਪ੍ਰਚਲਿਤ ਹੈ ਵੀ ਜੇ ਕਿਸੇ ਵਿਆਹ 'ਚ ਸ਼ਰਾਬ ਨਾ ਪਿਆਈ ਜਾਵੇ ਤਾਂ ਫਿਰ ਉਹ ਕਹਿੰਦੇ ਵੀ ਨਾ ਕੋਈ ਸੇਵਾ ਹੋਈ ਨਹੀਂ ਹੈਗੀ। ਉਹ ਕਹਿੰਦਾ ਵੀ ਜਿਹੜੀ ਬਲਖ ਬੁਖਾਰੇ ਤੋਂ ਵਧੀਆ ਸ਼ਰਾਬ ਆ ਗੁਰੂ ਸਾਹਿਬ ਨੂੰ ਪੇਸ਼ ਕਰੋ। ਤਾਂ ਜਦੋਂ ਗੁਰੂ ਸਾਹਿਬ ਨੂੰ ਉਹਨੇ ਇਹ ਪੇਸ਼ ਕੀਤੀ ਤਾਂ ਗੁਰੂ ਸਾਹਿਬ ਨੇ ਉਹਨੂੰ ਸਮਝਾਇਆ। ਗੁਰੂ ਸਾਹਿਬ ਨੇ ਅਫਸੋਸ ਕੀਤਾ ਵੀ ਇਹ ਕਿਹੜੇ ਕੰਮ 'ਚ ਪਏ ਨੇ ਬੰਦੇ। ਗੁਰੂ ਸਾਹਿਬ ਨੇ ਉਹਨੂੰ ਸਮਝਾਇਆ ਵੀ ਭਾਈ ਇਹ ਨਸ਼ਾ ਜਿਹੜਾ ਹੈਗਾ ਇਹ ਸਵੇਰੇ ਉਤਰ ਜਾਣਾ, ਭਾਂਗ ਧਤੂਰਾ ਸੁਰਾ ਪਾਨ ਉਤਰ ਜਾਹੇ ਪ੍ਰਭਾਤ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਗੁਰੂ ਸਾਹਿਬ ਨੇ ਸਮਝਾਇਆ ਵੀ ਇਹ ਭਾਈ ਤੜਕੇ ਫੇਰ ਪੀਣੀ ਪਊਗੀ, ਇਹਦਾ ਨਸ਼ਾ ਤਾਂ ਸਥਾਈ ਹੈ ਨਹੀਂਗਾ। ਇੱਕ ਅਕਾਲ ਪੁਰਖ ਪਰਮਾਤਮਾ ਦਾ ਸਿਮਰਨ ਆ ਜਿਹੜਾ, ਉਹਦਾ ਨਸ਼ਾ ਸਥਾਈ ਹੈ, ਆਪਾਂ ਨੂੰ ਉਹ ਨਸ਼ਾ ਕਰਨਾ ਚਾਹੀਦਾ। ਇਹ ਕਿਹੜੇ ਕੰਮ 'ਚ ਪੈ ਗਏ ਆਪਾਂ? ਤਾਂ ਇਹ ਆਪਾਂ ਜੀਭ ਦੇ ਮੂੰਹ ਦੇ ਸਵਾਦਾਂ ਦੇ ਪਿੱਛੇ ਪਏ ਹੋਏ ਆ। ਭਗਤ ਕਬੀਰ ਜੀ ਕਹਿੰਦੇ ਨੇ, ਜੈ ਮੁਖ ਪੰਚੋ ਅੰਮ੍ਰਿਤ ਖਾਹੇ, ਤੈ ਮੁਖ ਦੇਖਤ ਲੂਕਟ ਲਾਏ। ਆ ਜਿਹੜੇ ਜੀਭ ਦੇ ਸਵਾਦ ਪਿੱਛੇ ਇਹ ਕੰਮ ਕਰੇ ਨੇ, ਇਹਨੇ ਸਭ ਤੋਂ ਪਹਿਲਾਂ ਸੜ ਜਾਣਾ। ਮੁੱਖ ਅਗਨੀ ਦੇਣੀ ਹੈ ਸਭ ਤੋਂ ਪਹਿਲਾਂ, ਮੂੰਹ ਦੇ ਪਾਸਿਓਂ ਅੱਗ ਲਾਉਣੀ ਸ਼ੁਰੂ ਕਰਦੇ ਆ। ਉਹ ਕਹਿੰਦੇ ਜੇ ਸਰੀਰ ਦੇ ਜਿਹੜੇ ਅੰਗ ਨੇ ਸਭ ਤੋਂ ਪਹਿਲਾਂ ਸੜ ਜਾਣਾ ਹੈ, ਫਿਰ ਉਹਦੇ ਪਿੱਛੇ ਲੱਗ ਕੇ ਕਿਉਂ ਸਰੀਰ ਦਾ ਸੱਤਿਆਨਾਸ਼ ਕਰਦਾ ਪਿਆ, ਕਿਉਂ ਗਾਲਦਾ ਪਿਆ ਆਪਾਂ, ਕਿਉਂ ਮਾੜੇ ਕੰਮ ਕਰਦੇ ਆ ਆਪਾਂ? ਪਰ ਆਪਾਂ ਨੂੰ ਇਹ ਸਮਝ ਨਹੀਂ ਆ ਰਹੀ ਵੀ ਆਪਾਂ ਕਿਹਨਾਂ ਗੁਰੂਆਂ ਦੀ, ਕਿਹਨਾਂ ਮਹਾਂਪੁਰਖਾਂ ਦੀ ਗਾਹਾਂ ਔਲਾਦ ਆ, ਆਪਾਂ ਨੂੰ ਲੱਗੇ ਹੋਏ ਆ। ਬਹੁਤ ਸਾਰੀਆਂ ਚੀਜ਼ਾਂ ਸਾਡੀ ਅਣਗਹਿਲੀ ਦਾ ਕਾਰਨ ਜਿਹੜਾ ਹੈਗਾ ਸਾਡੇ ਮਾੜੇ ਹਾਲਾਤ ਦਾ ਨਤੀਜਾ ਹੁੰਦੀਆਂ ਨੇ। ਸਾਡਾ ਇੱਕ ਰਿਸ਼ਤੇਦਾਰ ਸੀਗਾ, ਤਹਿਸੀਲਦਾਰ ਸੀਗਾ, ਤਾਂ ਸੱਜੋਂ ਖੱਬਿਓਂ ਪੈਸੇ ਆ ਜਾਂਦੇ ਸੀਗੇ।
ਤਾਂ ਜੇਬਾਂ ਪੈਸਿਆਂ ਨਾਲ ਭਰੀਆਂ ਹੁੰਦੀਆਂ ਸੀ। ਸ਼ਾਮ ਨੂੰ ਜਦੋਂ ਆਉਂਦਾ ਸੀ, ਦਾਰੂ ਉਹਦੀ ਪੀਤੀ ਹੁੰਦੀ ਸੀਗੀ। ਕੱਲਾ ਕੱਲਾ ਉਹਦਾ ਇੱਕ ਮੁੰਡਾ ਸੀਗਾ, ਤਾਂ ਕਦੋਂ ਥੋੜ੍ਹੇ ਬਹੁਤੇ ਪੈਸੇ ਉਹ ਕੱਢ ਲੈਂਦਾ ਸੀਗਾ, ਉਹਨਾਂ ਨੂੰ ਆਪ ਨੂੰ ਪਤਾ ਨਹੀਂ ਸੀ ਲੱਗਦਾ। ਉਹ ਹੁਣ ਪੈਸੇ ਕੱਢ ਕੇ ਦੋਸਤਾਂ ਦੇ ਨਾਲ ਗਰੁੱਪ ਬਣਾ ਲਿਆ ਤੇ ਨਸ਼ੇ ਕਰਨ ਲੱਗ ਗਏ ਉਹ। ਇੱਕ ਦਿਨ ਉਹ ਕਿਸੇ ਜਗ੍ਹਾ 'ਤੇ ਨਸ਼ਾ ਕਰਦੇ ਪਏ ਸੀ ਤਾਂ ਸਾਡਾ ਇੱਕ ਜਾਣੂ ਬੰਦਾ ਬਿਜਲੀ ਠੀਕ ਕਰਨ ਵਾਲਾ ਉੱਥੇ ਚਲਾ ਗਿਆ। ਉਹ ਬਿਜਲੀ ਠੀਕ ਕਰਨ ਵਾਲੇ ਨੇ ਜਦੋਂ ਦੇਖਿਆ ਵੀ ਇਹ ਮੁੰਡਿਆਂ 'ਚ ਤਾਂ ਫਲਾਂ ਮੁੰਡਾ ਵੀ ਬੈਠਾ ਵੀ, ਉਹਨੇ ਗਾਹਾਂ ਮੈਨੂੰ ਦੱਸਿਆ। ਮੈਂ ਆਪਣੀ ਜਿਹੜੀ ਸਾਡੇ ਤਾਇਆ ਦੀ ਲੜਕੀ ਸੀਗੀ ਉਹਨੂੰ ਦੱਸਿਆ ਵੀ ਭਾਈ ਭੈਣੇ, ਆਪਣਾ ਤਾਂ ਮੁੰਡਾ ਗਲਤ ਰਸਤੇ ਪੈ ਗਿਆ। ਉਹਨਾਂ ਨੇ ਸ਼ਾਮ ਨੂੰ ਬੱਚਾ ਬਹਾ ਲਿਆ ਆਪਣਾ ਵੀ ਤੂੰ ਭਾਈ ਇਹ ਕੰਮ ਕਰਦਾ ਹੈ। ਉਹ ਕਹਿੰਦਾ ਇਹ ਗੱਲ ਛੱਡੋ, ਤੁਸੀਂ ਦੱਸਿਆ ਕਿਹਨੇ ਤੁਹਾਨੂੰ, ਕੌਣ ਕਹਿੰਦਾ, ਮੈਂ ਤਾਂ ਇਹ ਕਰਦਾ ਹੀ ਨਹੀਂ ਹੈਗਾ। ਉਹ ਜਦੋਂ ਕੌਣ ਕਹਿੰਦਾ ਕੌਣ ਕਹਿੰਦਾ ਤੇ ਜ਼ੋਰ ਦੇਈ ਗਿਆ ਤਾਂ ਉਹਨੇ ਫਿਰ ਕਿਹਾ ਵੀ ਭਾਈ ਫਲਾਂ ਨੇ ਦੱਸਿਆ। ਉਹ ਕਰਦੇ ਕਰਾਉਂਦੇ ਗੱਲ ਪਤਾ ਲੱਗੀ ਵੀ ਉਹ ਮਿਸਤਰੀ ਨੇ ਅਸਲ ਵਿੱਚ ਦੱਸਿਆ। ਸ਼ਾਮ ਨੂੰ ਉਹਨਾਂ ਨੇ ਮਿਸਤਰੀ ਘੇਰ ਲਿਆ, ਉਹਨੂੰ ਕੁੱਟਤਾ ਉਹਨਾਂ ਨੇ ਫੜ ਕੇ। ਉਹ ਮਿਸਤਰੀ ਨੇ ਗਾਂਹ ਮੇਰੇ ਨਾਲ ਲਾਂਭਾ ਕੀਤਾ ਵੀ ਜੀ ਮੈਂ ਤਾਂ ਤੁਹਾਡਾ ਮਤਲਬ ਭਲਾ ਕੀਤਾ ਸੀ ਤੇ ਤੁਸੀਂ ਮੈਨੂੰ ਗਾਂਹ ਕੁੱਟਮਾਰ ਕੀਤੀ। ਚਲੋ ਗੱਲ ਤਾਂ ਇਹ ਸੀਗੀ ਵੀ ਉਹਨੂੰ ਰੋਕਿਆ ਜਾਂਦਾ, ਪਰ ਉਹ ਗੱਲ ਹੋਰ ਪਾਸੇ ਪੈ ਗਈ ਵੀ ਦੱਸਿਆ ਕਿਹਨੇ ਆ, ਕਿਵੇਂ ਦੱਸਿਆ, ਗਲਤ ਦੱਸਿਆ, ਠੀਕ ਦੱਸਿਆ। ਮਾਂ-ਬਾਪ ਨੂੰ ਵੀ ਇਹ ਲੱਗਦਾ ਹੁੰਦਾ ਵੀ ਗਲਤੀ ਦੱਸਿਆ ਹੋਣਾ। ਉਹਨੇ ਇੰਨਾ ਕੁ ਯਕੀਨ ਦਵਾਤਾ ਵੀ ਗਲਤੀ ਦੱਸਿਆ ਸੀਗਾ, ਮੈਂ ਤਾਂ ਇਹੋ ਜਿਹਾ ਕੁਝ ਕਰਦਾ ਹੀ ਨਹੀਂ ਹੈ। ਮਾਂ ਤਾਂ ਪਹਿਲਾਂ ਹੀ ਤਿਆਰ ਹੁੰਦੀ ਹੈ ਮੰਨਣ ਲਈ ਇਹ ਵੀ ਮੇਰਾ ਮੁੰਡਾ ਤਾਂ ਗਲਤ ਕਰ ਹੀ ਨਹੀਂ ਸਕਦਾ ਕੋਈ। ਫਿਰ ਕੀ ਹੋਇਆ ਵੀ ਨਸ਼ਿਆਂ ਦੇ ਨਾਲ ਉਹਦਾ ਸਰੀਰ ਇੰਨਾ ਕੁ ਗਲ ਗਿਆ ਵੀ ਇੱਕ ਵਾਰੀ ਬੁਖਾਰ ਚੜ੍ਹ ਗਿਆ ਉਹਨੂੰ, ਹਸਪੀਟਲ ਦਾਖਲ ਕਰਾਇਆ ਉਹਨੂੰ। ਬੁਖਾਰ ਦੇ ਹਾਲਤ ਵਿੱਚ ਹੀ ਅੰਤੜੀਆਂ ਫਟ ਗਈਆਂ ਉਹਦੀਆਂ, ਤਾਂ ਸਾਰੇ ਸਰੀਰ ਦੇ ਵਿੱਚ ਜ਼ਹਿਰ ਫੈਲ ਗਿਆ ਤੇ ਅੰਤ ਵਿੱਚ ਮੌਤ ਉਹਦੀ ਹੋਈ। ਤਾਂ ਉਹ ਇੱਕ ਬੱਚਾ ਜਿਹੜਾ ਪਰਮਾਤਮਾ ਤੋਂ ਅਰਦਾਸ ਕਰਕੇ ਮੰਗਿਆ ਸੀ ਉਹਨਾਂ ਨੇ, ਇੱਕੋ ਹੀ ਮੁੰਡਾ ਸੀ ਉਹਨਾਂ ਦਾ, ਉਹ ਅੰਤ ਵਿੱਚ ਫਿਰ ਸ਼ਮਸ਼ਾਨ ਘਾਟ ਲੈ ਕੇ ਜਾਣਾ ਪਿਆ ਮੋਢਿਆਂ 'ਤੇ। ਸਭ ਤੋਂ ਵੱਡਾ ਭਾਰ ਜਿਹੜਾ ਮਾਂ-ਬਾਪ ਦੇ ਮੋਢਿਆਂ 'ਤੇ ਬੱਚੇ ਦਾ ਇਸ ਤਰੀਕੇ ਨਾਲ ਸ਼ਮਸ਼ਾਨ ਘਾਟ 'ਚ ਲਿਜਾਣਾ ਹੁੰਦਾ, ਸਭ ਤੋਂ ਵੱਡਾ ਬੋਝ ਹੈ ਇਹ ਮੰਨਿਆ ਜਾਂਦਾ, ਜਿਹੜਾ ਸਮਾਜਿਕ ਤੌਰ 'ਤੇ ਸਭ ਤੋਂ ਵੱਡਾ ਬੋਝ ਹੈ। ਤਾਂ ਉਹ ਲੈ ਕੇ ਜਾਣਾ ਪਿਆ ਤੇ ਫਿਰ ਉਹ ਤਾਂ ਮਰ ਗਿਆ ਤੇ ਉਹ ਵੀ ਨਾਲ ਹੀ ਮਰ ਗਏ ਉਹਦੇ ਇੱਕ ਤਰ੍ਹਾਂ ਨਾਲ। ਫਿਰ ਜਿੰਨਾ ਚਿਰ ਜਿਉਂਦੇ ਰਹੇ ਮਰਿਆਂ ਵਰਗੇ ਹੀ ਸੀਗੇ, ਤੇ ਫਿਰ ਜ਼ਿੰਦਗੀ ਤੋਂ ਖਹਿੜਾ ਹੀ ਛਡਾਉਂਦੇ ਮਾਂ-ਬਾਪ, ਫਿਰ ਮੁਸ਼ਕਲ ਹੋ ਜਾਂਦਾ ਜਿਉਣਾ। ਹੁਣ ਉਸ ਪਰਿਵਾਰ ਵਿੱਚ ਉਹਨਾਂ ਵਿੱਚ ਕੋਈ ਵੀ ਹੈ ਨਹੀਂ ਗਾ। ਤਾਂ ਅੰਤ ਜਿਹੜਾ ਹੈਗਾ ਆਪਣਾ ਇਸ ਤਰੀਕੇ ਦੇ ਨਾਲ ਆਪਾਂ ਇੱਧਰ ਨੂੰ ਜਾ ਰਹੇ ਹਾਂ। ਗੱਲਾਂ ਬਾਤਾਂ ਨਾਲ ਅਸੀਂ ਸਾਰੇ ਬੜੇ ਵਧੀਆ ਵਾਂ, ਚਿੱਟੇ ਕੱਪੜੇ ਪਾ ਕੇ ਵਧੀਆ ਪੱਗ ਪੁੱਗ ਬੰਨ੍ਹ ਕੇ ਜਾਂਦੇ ਹਾਂ, ਪਰ ਅੰਦਰੋਂ ਬਹੁਤ ਖਰਾਬ ਆ ਕੰਮ। ਗੱਲੀਂ ਅਸੀਂ ਚੰਗੀਆਂ, ਅਚਾਰੀ ਬੁਰੀਆਂ, ਮਨੇ ਕਸੁੱਧਾਂ ਕਾਲੀਆਂ, ਬਾਹਰੋਂ ਚਿੱਟਵੀਆਂ।
ਬਾਹਰੋਂ ਬੜੇ ਵਧੀਆ ਚਿੱਟੇ ਕੱਪੜੇ ਨੇ, ਕੁੜਤੇ ਪਜਾਮੇ ਪਾਏ ਨੇ, ਪਰ ਕੰਮ, ਆਚਾਰ, ਵਿਹਾਰ ਸਾਡਾ ਜਿਹੜਾ ਬੜਾ ਮਾੜਾ ਹੈ। ਸੱਚ ਉਰੈ ਸਭ ਕੋ ਉੱਪਰ ਸੱਚ ਆਚਾਰ। ਗੁਰੂ ਸਾਹਿਬ ਨੇ ਸਭ ਤੋਂ ਵੱਡੀ ਮਹਾਨਤਾ, ਮਹੱਤਤਾ ਕਿਹਨੂੰ ਦਿੱਤੀ ਆ? ਆਚਾਰ ਵਿਹਾਰ ਨੂੰ ਦਿੱਤੀ ਹੈ। ਆਚਾਰ ਵਿਹਾਰ ਸਾਡਾ ਬਹੁਤਾ ਹੀ ਮਾੜਾ ਹੈ। ਇੱਥੇ ਮੈਂ ਇੱਕ ਪਿੰਡ ਚਲਾ ਗਿਆ, ਉੱਥੇ 70-80 ਬੱਚੇ ਜਿਹੜੇ ਨੇ ਐਈਂ ਬੈਠੇ ਜਿਵੇਂ ਤੁਸੀਂ ਬੈਠੇ ਹੋ। ਉਹਨਾਂ 'ਚ ਇੱਕ ਬੰਦਾ, ਜਦੋਂ ਅਸੀਂ ਸਮਾਪਤੀ ਕੀਤੀ ਤਾਂ ਉਹ 'ਚੋਂ ਇੱਕ ਬੱਚਾ ਉੱਠ ਕੇ ਕਹਿਣ ਲੱਗਿਆ ਵੀ ਅਸੀਂ ਸ਼ਾਮ ਨੂੰ ਜੀ 70-80 ਬੱਚੇ ਖੇਡਦੇ ਹਾਂ, ਕਲਾਲ ਮਾਜਰਾ ਪਿੰਡ ਹੈ ਉਹ, ਬਈ ਸਾਨੂੰ ਖੇਡ ਗਰਾਊਂਡ ਬਣਾ ਦਿਓ। ਤਾਂ ਮੈਂ ਕਿਹਾ ਸਰਪੰਚ ਸਾਹਿਬ ਨੂੰ, ਮੈਂ ਕਿਹਾ ਖੇਡ ਗਰਾਊਂਡ ਬਣਾਓ। ਇੰਨੇ ਨੂੰ ਰੌਲਾ ਰੱਪਾ ਇਹ ਪੈ ਗਿਆ ਵੀ ਉਹ ਗੁਰਦੁਆਰਾ ਸਾਹਿਬ ਦੀ ਜਗ੍ਹਾ। ਗੁਰਦੁਆਰੇ ਵਾਲੇ ਕਹਿੰਦੇ ਜੀ ਇਹ ਬੰਦਾ ਐਵੇਂ ਸਿਆਪੇ ਖੜ੍ਹੇ ਕਰਨ ਨੂੰ ਖੜ੍ਹਾ ਹੋ ਜਾਂਦਾ ਜੀ, ਇਹ ਗੁਰੂ ਘਰ ਨੂੰ ਦਾਨ ਕੀਤੀ ਜਗ੍ਹਾ ਵਾ, ਇਹ ਕੌਣ ਹੁੰਦਾ ਇਸ ਤਰੀਕੇ ਨਾਲ। ਉਹ ਗੁੱਥਮ ਗੁੱਥੀ ਉੱਥੇ ਹੋ ਚੱਲੇ। ਤਾਂ ਮੈਂ ਸਰਪੰਚ ਸਾਹਿਬ ਨੂੰ ਕਿਹਾ ਮੈਂ ਕਿਤੇ ਹੋਰ ਸ਼ਾਂਤੀ ਵਾਲੀ ਜਗ੍ਹਾ 'ਤੇ ਬਹਾ ਲੈਣਾ ਸੀ। ਉਹ ਕਹਿੰਦਾ ਜੀ ਗੁਰਦੁਆਰੇ ਤੋਂ ਵੱਡੀ ਸ਼ਾਂਤੀ ਵਾਲੀ ਜਗ੍ਹਾ ਹੋਰ ਕਿਹੜੀ ਹੋਊਗੀ, ਗੁਰਦੁਆਰਾ ਸਾਹਿਬ ਲੈ ਆਇਆ ਸੀ ਤੁਹਾਨੂੰ। ਮੈਂ ਮਨ 'ਚ ਇਹ ਸੋਚਦਾ ਹੈਗਾ ਵੀ ਜਗ੍ਹਾ ਤਾਂ ਰਹਿ ਜੂਗੀ ਇੱਥੇ, ਬੱਚੇ ਵੀ ਖੇਡਣੋਂ ਹਟ ਜਾਣਗੇ, ਕਿਸੇ ਪਾਸੇ ਤਾਂ ਫਿਰ ਲੱਗਣਗੇ ਉਹ। ਜੇ ਉਹ ਖੇਡਦੇ ਸੀਗੇ ਗੁਰੂ ਘਰ ਦੀ ਜਗ੍ਹਾ 'ਤੇ ਤਾਂ ਫਿਰ ਇਹ ਤੋਂ ਵੱਡਾ ਪੁੰਨ ਵਾਲਾ ਕੰਮ ਕਿਹੜਾ ਹੋਊਗਾ? ਆਪਾਂ ਕਹਿੰਦੇ ਹਾਂ ਵੀ ਗੁਰੂ ਦੀ ਗੋਲਕ ਗਰੀਬ ਦਾ ਮੂੰਹ ਹੁੰਦਾ। ਆਪਣੇ ਬੱਚਿਆਂ ਨੂੰ ਆਪਾਂ ਸਿਰਫ ਗੱਲ ਕੀ ਸੀਗੀ ਵੀ ਇਹ ਚੌਧਰ ਕਰਦਾ ਬੰਦਾ ਵਿੱਚ ਇੱਕ, ਮੈਂ ਤਾਂ ਜੇ ਹੋਵਾਂ ਤਾਂ ਮੈਂ ਉਹੇ ਜਿਹੇ ਦੀ ਚੌਧਰ ਵੀ ਬਰਦਾਸ਼ਤ ਕਰ ਲਵਾਂ ਵੀ ਬੱਚਿਆਂ ਨੂੰ ਖੇਡਣ ਵਾਲੇ ਪਾਸੇ ਲਾਇਆ ਹੋਇਆ, ਚਲੋ ਚੰਗਾ ਵਾ। ਪਰ ਸਾਡੀਆਂ ਬਿਰਤੀਆਂ ਜਿਹੜੀਆਂ ਨੇ, ਸਾਡੀ ਰੁਝਾਨ ਜਿਹੜੇ ਨੇ ਇਸ ਤਰੀਕੇ ਦੇ ਹੋ ਗਏ ਨੇ, ਸਾਡੀ ਸਿਆਸਤ ਜਿਹੜੀ ਆ, ਸਾਡੀਆਂ ਸੋਚਾਂ ਜਿਹੜੀਆਂ ਨੇ ਇਸ ਤਰੀਕੇ ਦੀਆਂ ਹੋ ਗਈਆਂ ਵੀ ਅਸੀਂ ਇਹ ਬਰਦਾਸ਼ਤ ਨਹੀਂ ਕਰਦੇ ਹੈਗੇ ਚੀਜ਼ਾਂ ਨੂੰ। ਅਸੀਂ ਬਿਗਰ ਇੰਟਰਸਟ ਨਹੀਂ ਦੇਖਦੇ, ਵੱਡਾ ਸਾਡਾ ਮੰਤਵ ਕੀ ਹੱਲ ਹੋ ਰਿਹਾ ਉਹ ਨਹੀਂ ਦੇਖਦੇ ਵੀ ਬੱਚੇ ਖੇਡਣ ਲੱਗੇ ਹੋਏ ਨੇ। ਸੋ ਗੱਲਬਾਤ ਜਿਹੜੀ ਹੈਗੀ ਆ ਉਹ ਇਸ ਤਰੀਕੇ ਨਾਲ ਸਮਾਜ ਦੀ ਖਰਾਬ ਹੋ ਰਹੀ ਆ। ਪਰ ਤਸੱਲੀ ਵਾਲੀ ਗੱਲ ਇਹ ਹੈਗੀ ਆ ਵੀ MLA ਸਾਹਿਬ ਇਸ ਗੱਲ ਲਈ ਫਿਕਰਮੰਦ ਰਹਿੰਦੇ ਨੇ ਵੀ ਇਸ ਇਲਾਕੇ 'ਚ ਮੇਰੇ 'ਚ ਨਸ਼ਾ ਨਾ ਵਿਕੇ, ਵਾਰ-ਵਾਰ ਪੁੱਛਦੇ ਵੀ ਰਹਿੰਦੇ ਨੇ। ਮੈਂ ਅੱਜ ਸਾਰੇ ਪਿੰਡਾਂ ਦਾ ਦੌਰਾ ਜਿਹੜਾ ਹੈਗਾ ਸਰਕਾਰ ਨੇ ਸਾਨੂੰ ਹੁਕਮ ਕੀਤੇ ਨੇ ਵੀ ਜਾਓ ਪਿੰਡ-ਪਿੰਡ ਗੱਲਾਂ ਬਾਤਾਂ ਕਰੋ, ਤਾਂ ਪਿੰਡ-ਪਿੰਡ ਜਾਂਦੇ ਹਾਂ। ਇੱਕ ਦੋ ਪੰਚਾਇਤਾਂ ਨੇ ਇਹ ਵੀ ਕਿਹਾ ਵੀ ਸਾਡੇ ਇੱਕਾ ਦੁੱਕਾ ਜਿਹੇ ਬੰਦੇ ਸੀਗੇ, ਇਹਨਾਂ ਨੂੰ ਇੱਕ ਵਾਰੀ ਬੁਲਾ ਕੇ ਅਸੀਂ ਪੰਚਾਇਤ ਵਿੱਚ ਬੁਲਾ ਕੇ ਸਮਝਾਤਾ ਵਾ ਵੀ ਭਾਈ ਤੁਸੀਂ ਸਾਡੇ ਬਸ਼ਿੰਦੇ ਹੋ, ਸਾਡੇ ਹੀ ਬੰਦੇ ਹੋ, ਤੁਹਾਨੂੰ ਇੱਕ ਵਾਰੀ ਸਮਝਾਉਣਾ ਸਾਡਾ ਫਰਜ਼ ਹੈ, ਜੇ ਤੁਸੀਂ ਨਾ ਹਟੇ ਤਾਂ ਫਿਰ ਅਸੀਂ ਕਾਰਵਾਈ ਕਰਾਂਗੇ ਤੁਹਾਡੇ 'ਤੇ। ਪਰ ਜ਼ਿਆਦਾਤਰ ਪੰਚਾਇਤਾਂ ਇਹ ਕਹਿ ਰਹੀਆਂ ਨੇ ਵੀ ਕੋਈ ਇਹੋ ਜਿਹਾ ਬਹੁਤਾ ਵੱਡਾ ਰੁਝਾਨ ਜਿਹੜਾ ਹੈਗਾ, ਇੱਕਾ ਦੁੱਕਾ ਤਾਂ ਦੇਖੋ ਹਰ ਜਗ੍ਹਾ 'ਤੇ ਹੁੰਦੇ ਨੇ, ਪਰ ਬਹੁਤੇ ਵੱਡੇ ਪੱਧਰ ਤੇ ਇਸ ਇਲਾਕੇ ਵਿੱਚ ਕੋਈ ਨਸ਼ਾ ਵਿਕਦਾ ਨਹੀਂ ਹੈਗਾ, ਕੋਈ ਬੱਚੇ ਜਿਹੜੇ ਨਸ਼ਾ ਕਰਦੇ ਨਹੀਂ ਹੈਗੇ। ਇਹ ਇਲਾਕਾ ਇੱਕ ਬਰਨਾਲੇ ਦਾ ਇਹੋ ਜਿਹਾ ਇਲਾਕਾ ਵਾ ਜਿਹੜਾ ਇਸ ਪੱਖੋਂ ਬਚਿਆ ਹੋਇਆ ਤੇ ਲੋਕ ਜਿਹੜੇ ਨੇ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਹੀ ਤਰੀਕੇ ਨਾਲ ਨਿਭਾ ਰਹੇ ਨੇ। ਇੱਕ ਬੜੀ ਤਸੱਲੀ ਵਾਲੀ ਗੱਲ ਆ। ਪਿੰਡ ਪਿੰਡ ਜਾਂਦੇ ਹਾਂ, ਕਿਸੇ ਪਿੰਡ ਨੇ ਇਹ ਨਹੀਂ ਕਿਹਾ ਵੀ ਜੀ ਸਾਡੀ ਕੋਈ ਬਾਤ ਨਹੀਂ ਪੁੱਛਦਾ। ਜਿਵੇਂ ਪੁਰਾਣੇ ਆਪਾਂ ਵੀਡੀਓ ਤੇ ਦੇਖਦੇ ਹਾਂ ਵੀ ਕੋਈ ਨਹੀਂ ਪੁੱਛਦਾ ਜੀ, ਇੱਥੇ ਤਾਂ ਲਾਈਨਾਂ ਲੱਗੀਆਂ ਨੇ, ਸ਼ਾਮ ਨੂੰ ਆ ਕੇ ਦੇਖੋ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਸਾਰੇ ਕਹਿੰਦੇ ਜੀ ਸਾਡੇ ਬੱਚੇ ਜਿਹੜੇ ਨੇ ਖੇਡ ਗਰਾਊਂਡਾਂ 'ਚ ਖੇਡਦੇ ਨੇ। ਨਰੇਗਾ ਵਿੱਚ ਵੀ ਸਰਕਾਰ ਨੇ ਆਦੇਸ਼ ਦਿੱਤੇ ਨੇ ਵੀ ਖੇਡ ਗਰਾਊਂਡ ਬਣਾਓ, ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲਾਓ। ਕੱਲ੍ਹ ਵੀ ਮੈਂ DC ਸਾਹਿਬ ਨੂੰ ਕਿਹਾ ਸੀਗਾ ਵੀ ਸਾਨੂੰ ਥੋੜ੍ਹੀਆਂ ਬਹੁਤੀਆਂ ਫੁੱਟਬਾਲਾਂ, ਕੋਈ ਹੋਰ ਖੇਡਾਂ ਦਾ ਸਮਾਨ ਦਿਓ ਤਾਂ ਕਿ ਅਸੀਂ ਪਿੰਡਾਂ ਵਿੱਚ ਵੰਡ ਸਕੀਏ ਵੀ ਇਹ ਬੱਚੇ ਜਿਹੜੇ ਨੇ ਸਾਡੇ ਚੰਗੇ ਪਾਸੇ ਲੱਗਣ। ਤਾਂ ਆਉਣ ਵਾਲੇ ਟਾਈਮ ਵਿੱਚ ਇਹ ਵੀ ਯਤਨ ਕਰਾਂਗੇ ਆਪਾਂ ਵੀ ਇਹ ਗੱਲਾਂ ਹੋਣ। ਪਰ ਸਭ ਤੋਂ ਵੱਡੀ ਜ਼ਿੰਮੇਵਾਰੀ ਜਿਹੜੀ ਹੈਗੀ ਆ ਉਹ ਤੁਹਾਡੀ ਹੈ, ਕਿਉਂਕਿ ਸਾਨੂੰ ਜਿਹੜਾ ਗੁਰੂ ਸਾਹਿਬ ਦਾ ਸੰਦੇਸ਼ ਹੈਗਾ ਉਹ ਸ਼ੁੱਧ ਰੱਖਣ ਦਾ। ਖਾਲਸਾ, ਗੁਰੂ ਸਾਹਿਬ ਕਹਿੰਦੇ ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ। ਜਬ ਇਹ ਗਹੇ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਉਹ ਕਹਿੰਦੇ ਜਦ ਤੱਕ ਨਿਆਰੇ ਹੋ ਤੁਸੀਂ, ਮੈਂ ਤੁਹਾਡੇ ਨਾਲ ਖੜ੍ਹਾ ਹਾਂ। ਪਰ ਜੇ ਹੁਣ ਅਵਗਿਆ ਕਰੋਗੇ ਤੁਸੀਂ, ਮਨਮੱਤਾਂ ਕਰੋਗੇ, ਗੁਰਮੁਖ ਤੇ ਮਨਮੁਖ ਦਾ ਸਿਧਾਂਤ ਹੈ ਇੱਕ ਆਪਣੇ 'ਚ ਗੁਰਬਾਣੀ 'ਚ। ਗੁਰਮੁਖ ਉਹ ਹੁੰਦੇ ਜਿਨ੍ਹਾਂ ਦਾ ਗੁਰੂ ਵੱਲ ਨੂੰ ਮੋਹ ਹੁੰਦਾ। ਮਨਮੁਖ ਉਹ ਹੁੰਦੇ ਜਿਹੜੇ ਆਪਣੇ ਭਾਣੇ ਜੋ ਚੱਲੇ ਭਾਈ ਵਿਛੜ ਚੋਟਾਂ ਖਾਵੇ, ਤਾਂ ਮਨਮੁਖ ਉਹ ਹੁੰਦੇ ਨੇ। ਤਾਂ ਗੁਰਮੁਖ ਬਣਨ ਦੀ ਲੋੜ ਹੈ। ਗੁਰਮੁਖ ਦਾ ਸਿਧਾਂਤ ਹੈ, ਗੁਰਮਤਿ ਦੇ ਵਿੱਚ ਆਪਾਂ ਨੂੰ ਚੰਗੇ ਆਚਰਣ ਕਰਨ ਦੀ ਲੋੜ ਆ। ਸਿੱਖਾਂ ਵੱਲ ਲੋਕ ਦੇਖਦੇ ਨੇ, ਸਤਿਕਾਰ ਕਰਦੇ ਨੇ। ਤੁਸੀਂ ਬਾਹਰ ਵੀ ਦੇਖਦੇ ਹੋ, ਸਿੱਖਾਂ ਦੀ ਦਸਤਾਰ ਨੂੰ ਦੇਖ ਕੇ, ਸਿੱਖਾਂ ਦੇ ਚਿਹਰੇ ਮੋਹਰੇ ਨੂੰ ਦੇਖ ਕੇ, ਸਿੱਖਾਂ ਦੇ ਆਚਰਣ ਨੂੰ ਦੇਖ ਕੇ ਲੋਕ ਆਪਣੀਆਂ ਧੀਆਂ ਭੈਣਾਂ ਦੀ ਫਿਕਰ ਛੱਡ ਦਿੰਦੇ ਨੇ। ਤਾਂ ਆਪਾਂ ਫਿਰ ਆਪਣੇ ਬੱਚਿਆਂ ਨੂੰ ਨਾ ਸੰਭਾਲ ਸਕੀਏ, ਬੜੀ ਮਾੜੀ ਗੱਲ ਹੈਗੀ ਆ। ਤੁਸੀਂ ਸਾਰੇ ਮਾਪਿਆਂ ਦੀ ਜਗ੍ਹਾ ਬੈਠੇ ਹੋ, ਕਿਉਂਕਿ ਨੌਜਵਾਨ ਬਹੁਤ ਘੱਟ ਨੇ ਤੁਹਾਡੇ 'ਚ। ਤਾਂ ਮੈਂ ਤੁਹਾਨੂੰ ਹੀ ਇਹ ਸੰਦੇਸ਼ ਦੇਣਾ ਚਾਹੁੰਦਾ ਵੀ ਆਪਣੇ ਪਰਿਵਾਰਾਂ ਵਿੱਚ ਆਪਣੇ ਬੱਚਿਆਂ ਦਾ ਧਿਆਨ ਰੱਖੀਏ ਆਪਾਂ। ਅੱਜ ਕੱਲ੍ਹ ਲੜਕੀਆਂ ਨਾਲੋਂ ਵੱਧ ਜਿਹੜਾ ਹੈਗਾ ਲੜਕਿਆਂ ਦਾ ਫਿਕਰ ਜਿਹੜਾ ਮਾਂ-ਬਾਪ ਨੂੰ ਹੋ ਗਿਆ ਹੈਗਾ, ਕਿਉਂਕਿ ਜੇ ਸਰੀਰ ਤੁਹਾਡਾ ਸ਼ੁੱਧ ਹੈ ਤਾਂ ਹੀ ਤੁਸੀਂ ਸਾਰੇ ਕੰਮ ਕਰ ਸਕਦੇ ਹੋ। ਗੁਰੂ ਸੋ ਪ੍ਰਭ ਸਿਮਰੀਐ ਇਹੀ ਕੋ ਪਾਲ। ਕਹਿੰਦੇ ਜੇ ਰੱਬ ਦਾ ਨਾਂ ਵੀ ਲੈਣਾ ਤਾਂ ਵੀ ਸਰੀਰ ਤਾਂ ਠੀਕ ਹੋਣਾ ਚਾਹੀਦਾ। ਤੁਸੀਂ ਗੋਡੇ ਮੁੜਦੇ ਨਹੀਂ ਹੈਗੇ, ਸਿਰ ਦੁਖਦਾ ਵਾ, ਅੱਖਾਂ ਤੋਂ ਦਿਸਦਾ ਨਹੀਂ, ਫਿਰ ਰੱਬ ਦਾ ਨਾਂ ਕਿਵੇਂ ਲਓਗੇ? ਤੁਸੀਂ ਤਾਂ ਕਹੋਗੇ ਵੀ ਹਾਏ ਮੇਰੇ ਗੋਡੇ। ਜਦ ਤੁਹਾਡਾ ਕੋਈ ਸਰੀਰ ਦਾ ਕੋਈ ਅੰਗ ਦੁਖਦਾ ਹੁੰਦਾ ਨਾ, ਤੁਹਾਡਾ ਸਾਰਾ ਸੰਸਾਰ ਉੱਥੇ ਹੀ ਖੜਾ ਹੁੰਦਾ ਵੀ ਜੇ ਮੇਰੇ ਗੋਡੇ ਤੇ ਸੱਟ ਨਾ ਲੱਗੀ ਹੁੰਦੀ ਫਿਰ ਮੈਂ ਐਂ ਕਰ ਲੈਂਦਾ। ਬੰਦਾ ਫੇਰ ਉਰਲੀਆਂ ਪਰਲੀਆਂ ਗੱਲਾਂ ਮਾਰੂ ਤੁਹਾਡੇ ਨਾਲ। ਤੁਸੀਂ ਕਹੋਗੇ ਜੇ ਮੇਰੇ ਗੋਡੇ ਤੇ ਸੱਟ ਨਾ ਵੱਜੀ ਹੁੰਦੀ ਫਿਰ। ਇਸ ਕਰਕੇ ਸਰੀਰ ਦਾ ਸ਼ੁੱਧ ਰਹਿਣਾ ਜਿਹੜਾ ਹੈਗਾ, ਸਰੀਰ ਤੰਦਰੁਸਤ ਰਹਿਣਾ ਹੈਗਾ, ਬਹੁਤ ਜ਼ਰੂਰੀ ਹੈਗਾ।
ਤੋ ਇਸ ਕਰਕੇ ਹੀ ਆਪਾਂ ਜਿਹੜਾ ਹੈਗਾ ਕਿਸੇ ਹੋਰ ਗੱਲ ਵੱਲ ਧਿਆਨ ਦੇ ਸਕਦੇ ਹਾਂ, ਆਪਣੀ ਤਰੱਕੀ ਵੱਲ, ਆਪਣੀ ਤੰਦਰੁਸਤੀ ਵੱਲ ਧਿਆਨ ਦੇ ਸਕਦੇ ਹਾਂ, ਜੇ ਆਪਣਾ ਸਰੀਰ ਜਿਹੜਾ ਹੈਗਾ ਉਹ ਤੰਦਰੁਸਤ ਹੈਗਾ। ਸੋ ਆਪਾਂ ਨੂੰ ਚੰਗੇ ਆਚਰਣ ਕਰਨ ਦੀ ਲੋੜ ਹੈ। ਗ੍ਰਾਮ ਪੰਚਾਇਤਾਂ ਜਿਹੜੀਆਂ ਨੇ ਉਹ ਇਹਦੇ ਵਿੱਚ ਪੂਰਾ ਯੋਗਦਾਨ ਪਾ ਰਹੀਆਂ ਨੇ। ਪਿੰਡ-ਪਿੰਡ ਮਤੇ ਪੈ ਰਹੇ ਨੇ, ਪਿੰਡ-ਪਿੰਡ ਪੰਚਾਇਤਾਂ ਇਹ ਮਤੇ ਪਾ ਰਹੀਆਂ ਵੀ ਕਿਸੇ ਨਸ਼ਾ ਤਸਕਰ ਦੇ ਹੱਕ ਦੇ ਵਿੱਚ ਉਹ ਪੰਚਾਇਤ ਆਪਣੀਆਂ ਥਾਣਿਆਂ ਵਿੱਚ ਨਹੀਂ ਜਾਣਗੇ, ਕਿਸੇ ਦੀ ਜ਼ਮਾਨਤ ਜਿਹੜੀ ਹੈਗੀ ਨਹੀਂ ਕਰਾਈ ਜਾਊਗੀ। ਤੁਹਾਡੇ ਵਾਸਤੇ ਵੀ ਇਹ ਸੰਦੇਸ਼ ਆ ਵੀ ਕਿਸੇ ਵੀ ਪਿੰਡ ਦੇ ਵਿੱਚ ਕੋਈ ਮਾੜਾ ਆਚਰਣ ਕਰੂਗਾ ਤਾਂ ਗ੍ਰਾਮ ਪੰਚਾਇਤਾਂ ਜਿਹੜੀਆਂ ਹੈਗੀਆਂ ਨੇ ਉਹ ਪਾਬੰਦ ਨੇ ਵੀ ਉਹ ਉਹਦੀ ਮਦਦ ਨਾ ਕਰਨ। ਪਰ ਆਪਾਂ ਕੋਈ ਇਹੋ ਜਿਹਾ ਵੇਲਾ ਨਹੀਂ ਲਿਆਉਣਾ, ਕਿਉਂਕਿ ਤੁਹਾਡਾ ਪਿੰਡ ਵੱਲ ਨੂੰ ਪੂਰਾ ਹਲਕਾ ਦੇਖਦਾ, ਪੂਰਾ ਇਲਾਕਾ ਦੇਖਦਾ, ਕਿਉਂਕਿ MLA ਸਾਹਿਬ ਦਾ ਇਹ ਆਪਦਾ ਪਿੰਡ ਹੈਗਾ। ਤਾਂ MLA ਸਾਹਿਬ ਦਾ ਬੜਾ ਚੰਗਾ ਜਿਹੜਾ ਹੈਗਾ ਪ੍ਰਭਾਵ ਹੈਗਾ। ਲੋਕ ਇਹ ਕਹਿੰਦੇ ਨੇ ਵੀ ਘੱਟੋ ਘੱਟ ਇਸ ਹਲਕੇ ਦੇ ਵਿੱਚ ਕਿਸੇ ਕਿਸਮ ਦੇ ਮਾੜੇ ਅਨਸਰਾਂ ਦੀ ਜਿਹੜੀ ਕੋਈ ਮਦਦ ਜਿਹੜੀ ਹੈਗੀ ਆ ਉਹ ਨਹੀਂ ਕੀਤੀ ਜਾਂਦੀ ਹੈਗੀ। ਮੈਂ ਉਮੀਦ ਕਰਦਾ ਤੁਸੀਂ ਸਾਰੇ ਆਪਣਾ ਸਮਾਂ ਕੱਢ ਕੇ ਆਏ ਹੋ, ਕਿਰਪਾ ਕੀਤੀ ਹੈ ਸਾਰਿਆਂ ਨੇ। ਗੁਰੂ ਸਾਹਿਬ ਕਹਿੰਦੇ ਸਾਂਝ ਕਰੀਜੈ ਗੁਣ ਹੈ ਕੇਰੀ, ਛੋੜ ਅਵਗੁਣ ਚੱਲੀਏ। ਆਪਾਂ ਗੁਣਾਂ ਦੀ ਸਾਂਝ ਪਾਉਣੀ ਹੈ, ਆਪਾਂ ਮਾੜੇ ਕੰਮਾਂ ਨੂੰ ਛੱਡ ਕੇ ਅੱਗੇ ਵਧਣਾ ਹੈਗਾ। ਤਾਂ ਤੁਸੀਂ ਦੇਖਿਆ ਹੈਗਾ ਵੀ ਜਿਹੜੇ ਵੀ ਲੋਕਾਂ ਨੇ ਤਰੱਕੀਆਂ ਕੀਤੀਆਂ ਨੇ ਉਹਨਾਂ ਨੇ ਆਪਣੇ ਜੀਵਨ ਨੂੰ ਸ਼ੁੱਧ ਰੱਖਿਆ ਵਾ, ਇੱਕ ਨਿਸ਼ਾਨੇ ਨੂੰ ਲੈ ਕੇ ਉਹ ਲੋਕ ਅੱਗੇ ਚੱਲੇ ਨੇ, ਤਾਂ ਹੀ ਉਹ ਅਸੀਂ ਵੀ ਨੌਕਰੀਆਂ ਕੀਤੀਆਂ, ਅਸੀਂ ਗਰੀਬ ਪਰਿਵਾਰਾਂ ਦੇ ਵਿੱਚੋਂ ਅੱਗੇ ਆਏ ਹਾਂ। ਜੇ ਅਸੀਂ ਨਸ਼ੇ ਦੇ ਵਿੱਚ ਪੈ ਗਏ ਹੁੰਦੇ, ਜਿਵੇਂ ਮੇਰੇ ਕਈ ਰਿਸ਼ਤੇਦਾਰ ਪੈ ਗਏ, ਤਾਂ ਅਸੀਂ ਹੋ ਸਕਦਾ ਕਿਤੇ ਹੋਰ ਹੀ ਦਲਦਲ ਦੇ ਵਿੱਚ ਤੁਰੇ ਫਿਰਦੇ ਹੁੰਦੇ। ਜੇ ਅਸੀਂ ਚੰਗੀਆਂ ਨੌਕਰੀਆਂ 'ਤੇ ਪਹੁੰਚ ਗਏ ਤਾਂ ਆਪਣੇ ਜੀਵਨ ਨੂੰ ਸ਼ੁੱਧ ਰੱਖਿਆ ਵਾ, ਇਹਨਾਂ ਨਸ਼ਿਆਂ ਦੇ ਨੇੜ ਦੀ ਲੰਘੇ ਨਹੀਂ ਹੈਗੇ। ਬਹੁਤ ਸਾਰੇ ਸਾਡੇ ਰਿਸ਼ਤੇਦਾਰ ਜਿਹੜੇ ਸੀਗੇ ਇਸ ਗੱਲ ਵਿੱਚ ਲੱਗੇ ਸੀਗੇ, ਅੱਜ ਉਹ ਸੰਸਾਰ ਵਿੱਚ ਹੈ ਨਹੀਂ ਗੇ। ਉਹਨਾਂ ਨੂੰ ਯਾਦ ਕਰਕੇ ਅਫਸੋਸ ਹੁੰਦਾ ਹੈਗਾ, ਪਰ ਕਿਉਂਕਿ ਮਾਂ-ਬਾਪ ਨੇ ਧਿਆਨ ਨਹੀਂ ਦਿੱਤਾ ਹੈਗਾ, ਇਸ ਕਰਕੇ ਉਹ ਸੰਸਾਰ ਵਿੱਚ ਨਹੀਂ ਰਹੇ ਹੈਗੇ। ਮੈਂ ਉਮੀਦ ਕਰਦਾ ਅਸੀਂ ਪਿੰਡ-ਪਿੰਡ ਨਸ਼ਾ ਵਿਰੋਧੀ ਕਮੇਟੀਆਂ ਬਣਾਈਆਂ, ਜਿੰਨੀਆਂ ਬੀਬੀਆਂ ਸਾਡੀਆਂ ਭੈਣਾਂ ਨੇ, ਆਂਗਣਵਾੜੀ ਵਰਕਰ ਨੇ, ਆਸ਼ਾ ਵਰਕਰ ਨੇ, ANMs ਨੇ, ਪੰਚਾਇਤ ਸੈਕਟਰੀ ਨੇ, GRS ਨੇ, ਇਹਨਾਂ ਸਾਰਿਆਂ ਨੂੰ ਇਹਨਾਂ ਕਮੇਟੀਆਂ ਦਾ ਅਸੀਂ ਹਿੱਸਾ ਬਣਾਇਆ, ਕਿਉਂਕਿ MLA ਸਾਹਿਬ ਨੇ ਕਿਹਾ ਸੀਗਾ ਵੀ ਆਪਾਂ ਪਿੰਡ ਪੱਧਰ 'ਤੇ ਸਾਰਿਆਂ ਦੀ ਜ਼ਿੰਮੇਵਾਰੀ ਲਾਈਏ ਤਾਂ ਕਿ ਇਹ ਨਜ਼ਰ ਰੱਖਣ, ਪਿੰਡਾਂ ਵਿੱਚ ਕੋਈ ਖਰਾਬੀ ਹੁੰਦੀ ਹੈ ਤਾਂ ਸਾਨੂੰ ਧਿਆਨ ਵਿੱਚ ਲਿਆਉਣ। ਤਾਂ ਇਹ ਬੜਾ ਵੱਡਾ ਉਹਨਾਂ ਦਾ ਯੋਗਦਾਨ ਅਤੇ ਉਪਰਾਲਾ ਵਾ, ਜਿਹਦੇ ਕਰਕੇ ਅਸੀਂ ਪਿੰਡ-ਪਿੰਡ ਤੁਰੇ ਫਿਰਦੇ ਹਾਂ। ਮੈਂ ਉਮੀਦ ਕਰਦਾ ਵੀ ਪੰਡੋਰੀ ਜਿਹੜਾ ਹੈਗਾ ਇਸ ਹਲਕੇ ਦੇ ਵਿੱਚ ਮੋਹਰੀ ਪਿੰਡ ਦੇ ਤੌਰ 'ਤੇ ਸਾਬਤ ਹੋਊਗਾ, ਜਿਹਨੂੰ ਅਸੀਂ ਸਭ ਤੋਂ ਪਹਿਲਾਂ ਇਹ ਡਿਕਲੇਅਰ ਕਰਾਂਗੇ ਵੀ ਇਹ ਨਸ਼ਾ ਮੁਕਤ ਪਿੰਡ ਹੈ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।